ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੀ ਰਾਤ ਦੇ ਮੌਸਮ ਦੀ, ਯਾਨੀ ਕਿ ਅੱਜ ਰਾਤ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਅੱਜ ਤਰੀਕ ਹੈ ਜੀ 10 ਅਕਤੂਬਰ ਤੇ ਆਪਾਂ ਅੱਜ 10-11 ਦੀ ਰਾਤ ਦੀ ਆਪਾਂ ਗੱਲ ਕਰਨੀ ਹੈ ਇਸ ਵੀਡੀਓ ਦੇ ਵਿੱਚ। ਇਸ ਲਈ ਦੀਆਂ ਜੋ ਤਾਜ਼ਾ ਸੈਟੇਲਾਈਟ ਤਸਵੀਰਾਂ ਨੇ, ਉਹ ਤੁਹਾਡੇ ਨਾਲ ਜੇਕਰ ਇਸ ਲਈ ਦੀਆਂ ਸਾਂਝੀਆਂ ਕਰੀਏ ਤੇ ਮੌਸਮ ਪੰਜਾਬ ਦਾ ਬਿਲਕੁਲ ਸਾਫ਼ ਬਣਿਆ ਹੋਇਆ। ਗੱਲ ਆਪਾਂ ਮੌਸਮ ਦੀ ਕਰੀਏ ਤੇ ਉਸ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਲੈਂਦੇ ਹਾਂ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਰਾਤਾਂ ਦੇ ਟੈਂਪਰੇਚਰ ਹੇਠਾਂ ਜਾਣਗੇ ਬੀਤੇ ਦਿਨਾਂ ਦੇ ਮੁਕਾਬਲੇ, ਤੇ ਜੇਕਰ ਬੀਤੀ ਰਾਤ ਦੀ ਆਪਾਂ ਗੱਲ ਕਰਦੇ ਹਾਂ, ਮਿਨੀਮਮ ਟੈਂਪਰੇਚਰ ਚੱਕੀਏ ਰਾਤਾਂ ਦੇ, ਤੇ ਸਭ ਤੋਂ ਘੱਟ ਜਿਹੜੇ ਆ ਟੈਂਪਰੇਚਰ ਪੰਜਾਬ ਦੇ ਵਿੱਚ ਫਾਜ਼ਿਲਕਾ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਰਿਹਾ ਜੀ 12.5 ਡਿਗਰੀ ਦੇ ਨਾਲ, ਤੇ ਉੱਥੇ ਹੀ ਹਿਸਾਰ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਰਿਹਾ ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ, ਜਿੱਥੇ 15.7 ਡਿਗਰੀ ਟੈਂਪਰੇਚਰ ਦਰਜ ਹੋਏ ਨੇ ਬੀਤੇ 24 ਘੰਟਿਆਂ ਦੇ ਵਿੱਚ। ਤੇ ਫਾਜ਼ਿਲਕਾ ਵੀ ਸਭ ਤੋਂ ਠੰਡਾ ਖੇਤਰ ਰਿਹਾ 12.5 ਡਿਗਰੀ ਦੇ ਨਾਲ ਪੰਜਾਬ ਦੇ ਵਿੱਚ। ਸੋ ਕੁੱਲ ਮਿਲਾ ਕੇ ਜਿਹੜਾ ਆ 12 ਤੋਂ ਲੈ ਕੇ 17 18 ਦੇ ਆਸ-ਪਾਸ ਟੈਂਪਰੇਚਰ ਰਾਤਾਂ ਦੇ ਚੱਲਦੇ ਪਏ ਨੇ, ਇਹਨਾਂ ਦੇ ਵਿੱਚ ਹੋਰ ਗਿਰਾਵਟ ਆਏਗੀ। ਤੇ ਉੱਥੇ ਹੀ ਜਿਹੜਾ ਹਰਿਆਣਾ ਦੇ ਵਿੱਚ 15 ਤੋਂ ਲੈ ਕੇ 18 20 ਦੇ ਆਸ-ਪਾਸ ਟੈਂਪਰੇਚਰ ਚੱਲਦੇ ਪਏ ਨੇ ਰਾਤਾਂ ਦੇ, ਇਹਨਾਂ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਜਾਵੇਗੀ ਆਉਂਦੀਆਂ ਰਾਤਾਂ ਦੇ ਵਿਚਾਲੇ। ਸੋ ਜੇਕਰ ਆਪਾਂ ਗੱਲ ਕਰੀਏ ਆਉਂਦੀਆਂ ਰਾਤਾਂ ਦੀ, ਫਿਲਹਾਲ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਅੱਜ ਰਾਤ ਵੀ ਮੌਸਮ ਸਾਫ਼ ਹੈ ਤੇ ਵੱਡੇ ਪੱਧਰ 'ਤੇ ਕੋਈ ਤਬਦੀਲੀ ਸੰਭਵ ਨਹੀਂ ਹੈ। ਤੇ ਹੁਣ ਹੌਲੀ ਹੌਲੀ ਜਿਹੜੇ ਆ ਡੈਮਾਂ ਦੇ ਵਿੱਚ ਵੀ ਪਾਣੀ ਘਟਣਾ ਸ਼ੁਰੂ ਹੋ ਚੁੱਕਿਆ, ਜਿੱਥੇ ਭਾਖੜਾ, ਪੌਂਗ ਤੇ ਥੀਮ ਡੈਮ ਦੇ ਵਿੱਚ ਪਾਣੀ ਦਾ ਲੈਵਲ ਚੜ੍ਹਿਆ ਹੋਇਆ ਸੀ ਤੇ ਉਹ ਹੁਣ ਇਹ ਜਿਹੜਾ ਆ ਹੌਲੀ ਹੌਲੀ ਸਮੇਂ ਦੇ ਨਾਲ ਥੱਲੇ ਆਉਣਾ ਸ਼ੁਰੂ ਹੋ ਚੁੱਕਿਆ। 1670 ਦੇ ਆਸ-ਪਾਸ ਕਪੈਸਿਟੀ ਲੈਵਲ ਇਸ ਵੇਲੇ ਚੱਲਦਾ ਪਿਆ ਭਾਖੜੇ ਦਾ। ਇਹਦੇ ਵਿੱਚ 1-2 ਫੁੱਟ ਦਾ ਵਾਧਾ ਹੋਇਆ ਸੀ 71 72 ਦੇ ਆਸ-ਪਾਸ, ਕਿਉਂਕਿ ਪਿੱਛੇ ਇੱਕ ਸਿਸਟਮ ਲੱਗ ਕੇ ਗਿਆ। ਤੇ ਇਹ ਫਿਲਹਾਲ ਪਾਣੀ ਜਿਹੜਾ ਰਿਲੀਜ਼ ਕੀਤਾ ਜਾ ਰਿਹਾ ਸਤਲੁਜ ਦੇ ਵਿੱਚ, ਉਹ ਉਸੇ ਤਰ੍ਹਾਂ ਐਜ਼ it ਉਸੇ ਤਰ੍ਹਾਂ ਰਿਲੀਜ਼ ਕੀਤਾ ਜਾ ਰਿਹਾ ਵੀ ਜਿਵੇਂ ਬੀਤੇ ਦਿਨਾਂ ਦੇ ਵਿੱਚ ਕੀਤਾ ਜਾ ਰਿਹਾ ਸੀ। ਇਹ 'ਚ ਕੋਈ ਵਾਧਾ ਘਾਟਾ ਦਰਜ ਨਹੀਂ ਹੋਇਆ। ਬਿਆਸ ਦੇ ਵਿੱਚ ਵੀ ਉਸੇ ਤਰ੍ਹਾਂ ਪਾਣੀ ਰਿਲੀਜ਼ ਕੀਤਾ ਜਾ ਰਿਹਾ ਜਿਵੇਂ ਬੀਤੇ ਦਿਨਾਂ ਦੇ ਵਿੱਚ ਕੀਤਾ ਜਾ ਰਿਹਾ ਸੀ। ਕੁੱਲ ਮਿਲਾ ਕੇ ਦਰਿਆਵਾਂ ਦੇ ਵਿੱਚ ਪਾਣੀ ਨਹੀਂ ਚੜ੍ਹਿਆ, ਦਰਿਆ ਥੱਲੇ ਜਿਹੜੇ ਓਨੇ ਹੋ ਚੁੱਕੇ ਨੇ ਤੇ ਇਸ ਲਈ ਕੋਈ ਵੱਡੇ ਪੱਧਰ 'ਤੇ ਅਲਰਟ ਚੇਤਾਵਨੀ ਨਹੀਂ ਹੈ ਹੜ੍ਹਾਂ ਵਾਲੇ ਪੱਖ ਤੋਂ। ਤੇ ਜਿੱਥੇ ਹੜ੍ਹਾਂ ਵਾਲੀ ਸਿਚੁਏਸ਼ਨ ਬਣੀ ਵੀ ਹੈ, ਉੱਥੇ ਵੀ ਹਾਲਾਤ ਹੁਣ ਠੀਕ ਠਾਕ ਹੋਣੇ ਸ਼ੁਰੂ ਹੋ ਚੁੱਕੇ ਨੇ। ਕੁੱਲ ਮਿਲਾ ਕੇ ਹੁਣ ਵੱਡਾ ਕੋਈ ਪੱਛਮੀ ਸਿਸਟਮ ਵੀ ਨਹੀਂ ਆ ਰਿਹਾ ਜਿਹਦੇ ਨਾਲ ਕੋਈ ਵੱਡੇ ਪੱਧਰ 'ਤੇ ਮੀਂਹ ਐਕਟਿਵ ਹੋਣ, ਤੇ ਇਸ ਲਈ ਆਉਂਦੇ ਦਿਨਾਂ ਦੇ ਵਿੱਚ ਵੀ ਮੀਂਹ ਠੀਕ ਠਾਕ ਰਹਿਣਗੇ, ਮੀਂਹ ਵਾਲੇ ਪੱਖ ਤੋਂ ਮੌਸਮ ਠੀਕ ਰਹੇਗਾ ਤੇ ਅੱਜ ਰਾਤ ਵੀ ਮੌਸਮ ਠੀਕ ਹੀ ਰਹਿੰਦਾ ਜਾਪ ਰਿਹਾ, ਕੋਈ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਨਹੀਂ ਹੈ ਜੀ। ਧੰਨਵਾਦ, ਸ਼ੁਕਰੀਆ।